ਹਾਂਜੀ, ਲਓ ਜੀ, ਅੱਜ ਆਪਾਂ ਤੁਹਾਨੂੰ ਇਹ ਕਲੀਆਂ ਵਾਲੀ ਲੈਸ, ਲੈਸ ਕਿਸੇ ਤਰ੍ਹਾਂ ਦੀ ਵੀ ਹੋਵੇ ਪੈਣੀ ਇਸੇ ਤਰ੍ਹਾਂ ਹੀ ਆ, ਤੇ ਆਪਾਂ ਤੁਹਾਨੂੰ ਲੰਬੀਆਂ ਕਲੀਆਂ 'ਚ ਪਾ ਕੇ ਦਿਖਾਉਣੇ ਆ। ਆਪਾਂ ਨਿਸ਼ਾਨ ਲਾਏ ਹੋਏ ਨੇ ਤੇ ਨਿਸ਼ਾਨ ਲਾ ਕੇ ਇਹ ਆਪਾਂ ਉਹਨਾਂ ਦੀ ਬਣਾ ਲਈ ਸੀਗੀ ਵਿੱਚ ਇੱਕ ਤਰੀਜ ਤਰੀਜ ਬਣਾ ਕੇ ਇੱਧਰ ਉੱਧਰ ਨਿਸ਼ਾਨ ਲਾ ਕੇ ਇਹਨੂੰ ਆਪਾਂ ਇਹ ਇਹ ਕੱਟ ਕੇ ਵੀ ਲਾ ਸਕਦੇ ਹਾਂ ਤੇ ਇੱਦਾਂ ਬਿਨਾਂ ਕੱਟੇ ਤੋਂ ਵੀ ਲਾ ਸਕਦੇ ਹਾਂ। ਅਗਰ ਜੇ ਤੁਸੀਂ ਇੱਥੋਂ ਪ੍ਰਿੰਸੈਸ ਕੱਟ ਬਣਾਉਣਾ ਨਾ, ਫਿਰ ਤੁਸੀਂ ਮੋਢਿਆਂ ਦੀ ਕਾਟ ਪਾ ਲੈਣੀ ਹੈ। ਜੇ ਮੋਢਿਆਂ ਤੱਕ ਉੱਪਰ ਤੱਕ ਤੀਰੇ ਤੱਕ ਲਿਜਾਣੀਆਂ ਨੇ, ਫਿਰ ਤੁਸੀਂ ਬਾਅਦ ਚ ਪਾ ਲਿਓ। ਜੇ ਇੱਥੋਂ ਪ੍ਰਿੰਸੈਸ ਕੱਟ ਬਣਾਉਣੀ ਹੈ ਤਾਂ ਫਿਰ ਤੁਸੀਂ ਪਾ ਸਕਦੇ ਹੋ ਕਾਟ ਮੋਢਿਆਂ ਦੀ ਪਹਿਲਾਂ, ਗਲਾ ਬਾਅਦ ਚ ਅਟੈਚ ਕਰ ਲਿਓ। ਇਹਦੀ ਆਪਾਂ ਕਮੀਜ਼ ਦੀ ਕਟਿੰਗ ਵੀ ਦਿਖਾਵਾਂਗੇ, ਉਹ ਵੀਡੀਓ ਅਲੱਗ ਬਣਾ ਦਾਂਗੇ। ਆਹ ਵਾਲੀ ਹੈ ਜਿਹੜੀ, ਇਹ ਵੀਡੀਓ ਆਪਾਂ ਅਲੱਗ ਬਣਾ ਦਾਂਗੇ। ਲਓ ਜੀ, ਹੁਣ ਆਹ ਵਾਲੀ ਆਪਾਂ ਜਿਹੜਾ ਕਰਿਆ ਨਿਸ਼ਾਨ ਪ੍ਰੈਸ ਨਾਲ ਬਣਾਇਆ ਹੋਇਆ, ਇਹਦੇ ਉੱਤੇ ਉੱਤੇ ਆਪਾਂ ਜਿਹੜੀ ਸਿੱਧੀ ਹੋਈ ਇਹ ਬਿਨਾਂ ਕੱਟੇ ਤੋਂ ਗੁੰਮ ਕਰਕੇ ਲਾਵਾਂਗੇ ਲੈਸ। ਆਪਾਂ ਪਹਿਲਾਂ ਬਿਲਕੁਲ ਸਿੱਧੀ ਧਰ ਕੇ ਇਸ ਤਰ੍ਹਾਂ ਸਿਲਾਈ ਲਾਉਣੀ ਹੈ ਜੀ, ਬਿਲਕੁਲ ਵਿਚਾਲੇ ਵਿਚਾਲੇ ਆਪਾਂ ਲਾ ਲੈਣੀ ਹੈ ਇਸ ਤਰ੍ਹਾਂ। ਧਾਗੇ ਦੀ ਕੋਈ ਗੱਲ ਨਹੀਂ ਜੀ, ਧਾਗਾ ਤੁਸੀਂ ਸੂਟ ਦੇ ਨਾਲ ਦਾ ਵੀ ਲਾ ਸਕਦੇ ਹੋ, ਲੈਸ ਦੇ ਨਾਲ ਦਾ ਵੀ ਲਾ ਸਕਦੇ ਹੋ, ਇਹ ਵਿੱਚ ਹੀ ਆ ਜਾਣਾ। ਇਹ ਆਪਾਂ ਉੱਪਰ ਤੋਂ ਨੀਚੇ ਵੱਲ ਨੂੰ ਲਿਜਾਣੇ ਪਏ ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਇਹ ਸਿੱਧੀ ਲਾਈਨ ਪਹਿਲਾਂ ਲਾ ਲੈਣੀ ਹੈ। ਧਾਗਾ ਟੁੱਟ ਗਿਆ, ਆਪਾਂ ਧਾਗਾ ਪਾ ਲਿਆ ਜੀ, ਅੜ ਗਿਆ ਸੀ। ਇਹ ਪੰਗਾ ਹੁੰਦਾ ਜੇ ਪੱਖਾ ਥੋੜਾ ਜਿਹਾ ਚਲਾ ਲਈਏ ਤੇ ਫਿਰ ਜਿਹੜਾ ਧਾਗਾ ਮਸ਼ੀਨ ਤੋੜ ਦਿੰਦੀ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਇੱਕ ਸਾਈਡ ਤੇ ਲਾ ਲਈਏ, ਵਿਚਾਲੇ ਜਮਾਂ ਸਿਲਾਈ ਲਾਉਣੀ ਹੈ ਤੁਸੀਂ। ਇਹਦੀ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ ਨਾ ਲੈਸ, ਇਹਦੇ ਵਿਚਾਲੇ ਇਸ ਤਰ੍ਹਾਂ ਉੱਪਰ ਧਰ ਕੇ ਤੁਸੀਂ ਸਿਲਾਈ ਲਾ ਲੈਣੀ ਹੈ। ਇਹਨੂੰ ਆਪਾਂ ਗੁੰਮ ਕਰ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਹੈ ਦੂਸਰੇ ਪਾਸੇ ਲਾ ਲੈਣੀ ਹੈ। ਕਾਟਾਂ ਵਗੈਰਾ ਆਪਾਂ ਬਾਅਦ ਚ ਪਾਵਾਂਗੇ। ਪ੍ਰੈਸ ਦੇ ਨਾਲ ਤੁਸੀਂ ਭਾਣ ਬਣਾਓਗੇ, ਤੁਹਾਡੀ ਨਾ ਇਹ ਕਲੀ ਬਿਲਕੁਲ ਸਿੱਧੀ ਲੱਗੂਗੀ। ਇਹ ਕਲੀਆਂ ਵਾਲਾ ਕਮੀਜ਼ ਬੋਲ ਦਿੰਦੇ ਇਹਨੂੰ, ਤੇ ਬਿਲਕੁਲ ਸਿੱਧੀ ਲੱਗੂਗੀ। ਤੁਸੀਂ ਪ੍ਰੈਸ ਨਾਲ ਭਾਣ ਬਣਾ ਲਿਓ, ਜਿਸ ਤਰ੍ਹਾਂ ਆ ਮੈਂ ਬਣਾਈ ਹੈ। ਇਸ ਤਰ੍ਹਾਂ ਬਸ ਇਹਨੂੰ ਬਿਲਕੁਲ ਭਾਣ ਦੇ ਉੱਤੇ ਰੱਖ ਕੇ ਆਪਾਂ ਸਿੱਧਾ ਸਿੱਧਾ ਸਿੱਧੀ ਸਿੱਧੀ ਸਿਲਾਈ ਲਾ ਲੈਣੀ ਹੈ ਜੀ। ਲਓ ਜੀ, ਦੋਨੇ ਪਾਸੇ ਆਪਾਂ ਇਸ ਤਰ੍ਹਾਂ ਇਸ ਤੱਕ ਤੋਂ ਲੈ ਕੇ ਆਪਾਂ ਸਾਰੀ ਭਾਣ ਬਣਾ ਲਈ ਸੀ ਪ੍ਰੈਸ ਦੇ ਨਾਲ। ਉਹਦੇ ਉੱਪਰ ਉੱਪਰ ਧਰ ਕੇ ਆਪਾਂ ਜਿਹੜੀ ਹੈ ਕਲੀਆਂ ਦੇ ਵਿੱਚ ਲੈਸ ਲਾ ਲਈ ਹੈ ਇਸ ਤਰ੍ਹਾਂ ਕਰਕੇ।
ਆਹ ਦੇਖੋ ਜੀ, ਆਪਾਂ ਦੋਨੇ ਪਾਸੇ ਇਸ ਤਰ੍ਹਾਂ ਲੈਸ ਲਗਾ ਲਈ, ਆਹ ਵਾਲੀ ਵੀ, ਆਹ ਵਾਲੀ ਵੀ। ਹੁਣ ਇਹਨਾਂ ਆਪਾਂ ਇਹਨਾਂ ਨੂੰ ਆਪਾਂ ਕਿੱਧਰ ਨੂੰ ਮੋੜਨਾ ਹੈ ਤੇ ਗੁੰਮ ਹੋ ਜਾਏਗੀ। ਇਹ ਇਹ ਕਲੀਆਂ ਤੁਸੀਂ ਚਾਹੇ ਅੰਦਰ ਨੂੰ ਮੋੜਨੀਆਂ ਨੇ ਤਾਂ ਇੱਧਰ ਨੂੰ ਮੋੜ ਲਓ, ਜੇ ਅੰਦਰ ਨੂੰ ਮੋੜਨੀਆਂ ਨੇ ਤੇ ਇਸ ਤਰ੍ਹਾਂ ਲੈਸ ਨੂੰ ਫੜ ਕੇ ਇੱਧਰ ਨੂੰ ਮੋੜ ਲਓ, ਜੇ ਬਾਹਰ ਨੂੰ ਮੋੜਨੀਆਂ ਨੇ ਤੇ ਇਸ ਤਰ੍ਹਾਂ ਬਾਹਰ ਨੂੰ, ਕਿਉਂਕਿ ਇਹ ਬਾਹਰ ਨੂੰ ਹੀ ਸੋਹਣੀਆਂ ਲੱਗਦੀਆਂ, ਆਪਾਂ ਬਾਹਰ ਨੂੰ ਮੋੜਾਂਗੇ। ਇੱਕੋ ਹੀ ਸਿਲਾਈ ਲੱਗਣੀ ਹੈ, ਕੋਈ ਜਿਹੜਾ ਆਪਾਂ ਡੇ ਡੇਢ ਇੰਚ ਦਾ ਮਾਰਜਨ ਹਨਾ ਰੱਖ ਲਿਆ ਉਹ ਵੀ ਫਾਲਤੂ ਹੀ ਹੋ ਜਾਣਾ। ਬਸ ਅੱਧੇ ਕੁ ਇੰਚ ਦਾ ਜਿਹੜਾ ਇਸ ਤਰ੍ਹਾਂ ਆਪਾਂ ਮੋੜ ਲੈਣਾ ਹੈ। ਅੱਧੇ ਕੁ ਇੰਚ ਦਾ ਮਾਰਜਨ ਹੀ ਬਹੁਤ ਜ਼ਿਆਦਾ ਹੁੰਦਾ। ਇਹ ਆਪਾਂ ਉੱਪਰ ਸਿਲਾਈ ਲਾ ਲੈਣੀ। ਲੈਸ ਨੂੰ ਲੈਸ ਨੂੰ ਫੜ ਕੇ ਇਸ ਤਰ੍ਹਾਂ ਮੋੜ ਲੈਣਾ ਉੱਪਰ, ਇਹਨੂੰ ਇਸ ਤਰ੍ਹਾਂ ਖਿੱਚ ਕੇ ਤੇ ਆਪਦਾ ਕੱਪੜਾ ਸਾਰਾ ਸਵਾਰਾ ਕਰਕੇ ਤੁਸੀਂ ਜੜ ਦੇ ਵਿੱਚ ਇੱਕ ਇੱਕ ਸਿਲਾਈ ਲਾ ਲੈਣੀ ਹੈ। ਇਸ ਤਰ੍ਹਾਂ ਫਿਰ ਆਪਣੀ ਜਿਹੜੀ ਲੈਸ ਲੱਗ ਕੇ ਤਿਆਰ ਹੋ ਜਾਏਗੀ। ਕਲੀਆਂ ਵਾਲੀ ਲੈਸ, ਇਹਨਾਂ ਨੂੰ ਇਹਨੂੰ ਕਲੀਆਂ ਵਾਲੀ ਕਮੀਜ਼ ਕਿਹਾ ਜਾਂਦਾ। ਇਹ ਸਸਤੀ ਜਿਹੀ ਲੈਸ ਹੈ, ਸਸਤੀ ਜਿਹੀ ਲੈਸ ਦੇ ਨਾਲ ਹੀ ਆਪਾਂ ਆਪਦਾ ਸੂਟ ਜਿਹੜਾ ਬਹੁਤ ਸੋਹਣਾ ਥੋੜ੍ਹਾ ਜਿਹਾ ਘਰੇ ਪਾਉਣ ਵਾਲਾ ਡਿਜ਼ਾਈਨਰ ਜਿਹਾ ਬਣਾ ਸਕਦੇ ਹਾਂ। ਬਿਲਕੁਲ ਕਲੀਆਂ ਆਪਣੀਆਂ ਐਨ ਸਿੱਧੀਆਂ ਆਈਆਂ ਨੇ। ਕਲੀਆਂ ਪਾ ਕੇ ਫਿਰ ਇਹਦੇ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਲਓ ਜੀ, ਇਸ ਤਰ੍ਹਾਂ ਦੇਖੋ, ਇੱਕ ਕਲੀਆਂ ਕਲੀ ਹੈ ਜਿਹੜੀ ਆਪਾਂ ਇੱਕ ਸਾਈਡ ਵਾਲੀ ਮੋੜ ਲਈਏ ਇੱਧਰ ਨੂੰ। ਇਹ ਇਸ ਪਾਸੇ ਸਿਰਫ ਇੰਨਾ ਕੱਪੜਾ ਆਉਂਦਾ ਹੈ, ਅੱਧਾ ਇੰਚ ਇਸ ਤਰ੍ਹਾਂ, ਤੇ ਸਾਫ ਸੁਥਰੀ ਵੀ ਇੰਨੀ ਜ਼ਿਆਦਾ ਲੱਗਦੀ ਹੈ, ਕਿਉਂਕਿ ਜੇ ਆਪਾਂ ਇਹਨੂੰ ਕੱਟ ਕੇ ਪਾਵਾਂਗੇ ਤਾਂ ਵੀ ਉੱਪਰੋਂ ਤਾਂ ਇਹ ਐਵੇਂ ਦੀ ਹੀ ਲੱਗਣੀ ਹੈ ਜਿਵੇਂ ਦੀ ਹੁਣ ਬਿਨਾਂ ਕੱਟੇ ਤੋਂ ਲੱਗਦੀ ਹੈ। ਬਟ ਇੱਥੇ ਆਹ ਵਾਲੇ ਜਿਹੜੇ ਨੇ ਸਾਰੇ ਧਾਗੇ ਜਿਹੇ ਨਿਕਲ ਜਾਣਗੇ ਕਿਉਂਕਿ ਕਟਿੰਗ ਹੋਇਆ ਹੁੰਦਾ। ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇਹਨੂੰ ਇੱਧਰਲੇ ਪਾਸੇ ਨੂੰ ਮੋੜ ਲਾਂਗੇ, ਇੱਧਰਲੇ ਪਾਸੇ ਨੂੰ, ਇਹਨੂੰ ਇੱਧਰਲੇ ਪਾਸੇ ਨੂੰ ਮੋੜ ਕੇ ਆਪਾਂ ਸਿਲਾਈ ਲਾ ਲਾਂਗੇ, ਤਾਂ ਇਸ ਤਰ੍ਹਾਂ ਬਹੁਤ ਸੋਹਣੀ ਲੱਗਦੀ ਹੈ।
ਇਸ ਤਰ੍ਹਾਂ ਆਪਾਂ ਇੱਧਰ ਮੋੜ ਕੇ ਉੱਪਰ ਨਾਲ ਨਾਲ ਆਪਾਂ ਇੱਥੇ ਸਿਲਾਈ ਲਾਈ ਜਾਵਾਂਗੇ। ਕੱਪੜੇ ਦੇ ਨਾਲ ਦੀ ਵੀ ਆਪਾਂ ਸੂਟ ਦੇ ਹਨਾ ਰੀਲ ਚੜਾ ਲਈ ਆ। ਇਸੇ ਤਰ੍ਹਾਂ ਹੀ ਆਪਾਂ ਬਾਜੂ ਤੇ ਲਾਵਾਂਗੇ। ਦੋਨਾਂ ਪਾਸਿਆਂ ਦੀ ਲਾ ਕੇ ਆਪਾਂ ਦਿਖਾਉਣੇ ਆ ਜੀ। ਲਓ ਜੀ, ਇਸ ਤਰ੍ਹਾਂ ਆਪਣੀਆਂ ਇਹ ਦੋਨੇ ਜਿਹੜੀਆਂ ਨੇ ਕਲੀਆਂ ਪੈ ਕੇ ਤਿਆਰ ਨੇ। ਹੁਣ ਤੁਸੀਂ ਜਿਹੜੇ ਉੱਪਰ ਨੂੰ ਫੁੱਲ ਜਾਂਦੇ ਨੇ ਇੱਧਰ ਦੀ ਇਹ ਕੱਪੜਾ ਧਿਆਨ ਦੇ ਨਾਲ ਰੱਖ ਕੇ ਤੁਸੀਂ ਇਹਦੀ ਕਟਿੰਗ ਕਰ ਦੇਣੀ ਹੈ ਤੇ ਇਸ ਤਰ੍ਹਾਂ ਇਹ ਕਲੀਆਂ ਵਾਲਾ ਕਮੀਜ਼ ਫਿਰ ਬਣ ਜਾਂਦਾ। ਥੋੜਾ ਆਪਾਂ ਲੰਬੀਆਂ ਕਲੀਆਂ ਜਿਹੜੀਆਂ ਨੇ ਪਾ ਲਈਆਂ ਨੇ। ਇਹਦੇ ਵਿੱਚ ਵਿੱਚ ਪੈ ਜਾਣਗੇ ਆਪਣੇ ਜਿਹੜੇ ਪਲੇਟ ਨੇ, ਪਲੇਟ ਆਪਣੇ ਵਿੱਚ ਵਿੱਚ ਪੈ ਜਾਣਗੇ ਬਹੁਤ ਸੋਹਣੇ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you ਜੀ।